ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨਗਰ ਸੇਰੋਂ ਵਿਖੇ ਪਹੁੰਚ ਚੁੱਕੇ ਹਾਂ, ਜਿੱਥੇ 27-28 ਅਗਸਤ ਦਿਨ ਮੰਗਲਵਾਰ ਬੁੱਧਵਾਰ ਨੂੰ ਬੜੀ ਸ਼ਰਧਾ ਤੇ ਭਾਵਨਾ ਨਾਲ ਬਾਬਾ ਜੋਗੀ ਪੀਰ ਜੀ ਦੀ ਮਿੱਠੀ ਯਾਦ ਵਿੱਚ ਮੇਲਾ ਮਨਾਇਆ ਜਾਵੇਗਾ। ਤੇ ਇੱਥੇ ਜਿਹੜਾ ਪ੍ਰਬੰਧ ਨਿਹੰਗ ਸਿੰਘ ਦੀਆਂ ਜਥੇਬੰਦੀਆਂ, ਜਿਹੜੇ ਬਾਬਾ ਤਰਨਾ ਦਲ ਵਾਲੇ ਜੇ, ਬਾਬਾ ਜੋਗਾ ਸਿੰਘ ਜੀ, ਉਹਨਾਂ ਦੀ ਜਥੇਬੰਦੀ ਵੱਲੋਂ ਜਿਹੜਾ ਗੁਰਦੁਆਰਾ ਸਾਹਿਬ ਜੀ ਦੀ ਦੇਖ ਰੇਖ ਵਿੱਚ ਸੇਵਾ ਹੋ ਰਹੀ ਆ ਜੀ। ਤੇ ਪਿੰਡ ਦਾ ਵੀ ਸਹਿਯੋਗ ਪੂਰਾ ਹੈ। ਤੇ ਤੁਸੀਂ ਗੁਰਦੁਆਰਾ ਸਾਹਿਬ ਅੰਦਰ ਵਾਲੀ ਸਾਈਡ ਤੋਂ ਵੀ ਦੇਖੋਗੇ ਦਰਬਾਰ ਸਾਹਿਬ। ਅੱਜ ਇੱਥੇ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ।
ਨਗਰ ਸੇਰੋਂ ਤੋਂ ਚੱਲ ਕੇ ਜਿਹੜੀ ਦੂਰੀ ਆ ਖਾਨਪੁਰ ਨਗਰ ਦੀ ਤਕਰੀਬਨ
1 ਕਿਲੋਮੀਟਰ ਦੀ ਹੈ। ਨਗਰ ਖਾਨਪੁਰ ਵਿਖੇ ਬਾਬਾ ਜੋਗੀ ਪੀਰ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ, ਉਪਰੰਤ ਦੀਵਾਨ ਸਜਾਏ ਗਏ। ਤੇ ਤੁਸੀਂ ਬਾਹਰ ਵਾਲੀ ਸਾਈਡ ਤੋਂ ਦੇਖ ਸਕਦੇ ਹੋ ਦੁਕਾਨਾਂ ਜਿਹੜੀਆਂ ਸਜੀਆਂ ਹੋਈਆਂ ਨੇ। ਤੇ ਕੱਲ੍ਹ ਜਿਹੜਾ ਵਾ ਕਬੱਡੀ ਸ਼ੋਅ ਮੈਚ ਹੋਣਗੇ, ਉਹ ਤੁਸੀਂ ਕੱਲ੍ਹ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਖਾਨਪੁਰ ਗੁਰਦੁਆਰਾ ਸਾਹਿਬ ਬਾਹਰ ਵਾਲੀ ਸਾਈਡ ਤੋਂ।
ਇੱਧਰ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦੀ ਜਿਹੜੀ ਆ ਜਗ੍ਹਾ ਅਲੱਗ ਬਣਾਈ ਗਈ ਆ, ਬਹੁਤ ਹੀ ਵਧੀਆ। ਤੁਸੀਂ ਅੰਦਰ ਵਾਲੀ ਸਾਈਡ ਤੋਂ ਦੇਖ ਸਕਦੇ ਹੋ ਜੀ, ਦਰਬਾਰ ਸਾਹਿਬ ਦੇ ਵਿੱਚ ਆਪਾਂ ਐਂਟਰ ਹੋਏ ਹਾਂ ਜੀ। ਤੁਸੀਂ ਦੇਖ ਸਕਦੇ ਹੋ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਅੰਦਰ ਵਾਲੀ ਸਾਈਡ ਤੋਂ ਜਿਹੜਾ ਮੇਨ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ, ਬਹੁਤ ਹੀ ਵਧੀਆ ਸਜਾਵਟ ਕੀਤੀ ਹੋਈ ਹੈ ਗੁਰਦੁਆਰਾ ਸਾਹਿਬ ਜੀ ਦੀ। ਤੇ ਤੁਸੀਂ ਦੇਖ ਸਕਦੇ ਹੋ, ਦੀਵਾਨ ਹਾਲ ਦੇ ਵਿੱਚ ਸੰਗਤ ਬੈਠੀ ਹੋਈ ਹੈ ਜੀ ਤੇ ਦਰਸ਼ਨ ਦੀਦਾਰੇ ਕਰ ਸਕਦੇ ਹੋ ਸੰਗਤ ਦੇ ਵੀ ਤੇ ਗੁਰੂ ਮਹਾਰਾਜ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵੀ। ਤੇ ਹਰ ਸਾਲ ਦੀ ਤਰ੍ਹਾਂ ਹੀ ਜਿਹੜਾ ਬਾਬਾ ਰਾਮ ਜੋਗੀ ਪੀਰ ਜੀ ਦਾ ਮੇਲਾ ਜਿਹੜਾ ਵਾ ਉਹ ਮਨਾਇਆ ਜਾਂਦਾ ਹੈ। ਬਾਬਾ ਬਕਾਲਾ ਸਾਹਿਬ ਜੀ ਦੇ ਤਕਰੀਬਨ 8 ਦਿਨ ਬਾਅਦ ਇੱਥੇ ਜਿਹੜਾ ਵਾ ਮੇਲਾ ਜਿਹੜਾ ਮਨਾਇਆ ਜਾਂਦਾ ਹੈ ਜੀ। ਆਪਾਂ ਤੁਹਾਨੂੰ ਦੀਵਾਨ ਹਾਲ ਦੇ ਵਿੱਚ ਲੈ ਚੱਲਦੇ ਹਾਂ ਜੀ, ਉੱਥੇ ਦੀਆਂ ਵੀ ਕੁਝ ਕੁ ਝਲਕਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਦੀਵਾਨ ਹਾਲ ਦੇ ਵਿੱਚ ਸਿਰੋਪਾਏ ਦੇ ਨਾਲ ਸੰਗਤ ਨੂੰ ਸਨਮਾਨ ਕੀਤਾ ਜਾ ਰਿਹਾ ਜੀ।
ਦੀਵਾਨ ਹਾਲ ਵੀ ਬਹੁਤ ਵਧੀਆ ਬਣਾਇਆ ਹੋਇਆ ਪਿੰਡ ਦੇ ਪੰਚਾਇਤ ਨੇ ਜੀ। ਤੇ ਆਪਾਂ ਜਿਹੜਾ ਹੁਣ ਠਾਣੇਵਾਲ ਨਗਰ ਖੇੜੇ ਪਹੁੰਚ ਚੁੱਕੇ ਹਾਂ। ਝਲਾੜੀ ਦੀ ਸੰਗਤ ਤੇ ਪਿੰਡ ਠਾਣੇਵਾਲ ਦੀ ਸੰਗਤ ਮਿਲ ਕੇ ਜਿਹੜਾ ਵਾ ਬਾਬਾ ਜੋਗੀ ਪੀਰ ਜੀ ਦਾ ਮੇਲਾ ਜਿਹੜਾ ਵਾ ਉਹ ਮਨਾਉਂਦੀ ਆ। ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾ ਦਿੰਦੇ ਆ ਜੀ। ਇਸ ਵਾਰ ਜਿਹੜਾ ਵਾ ਝਲਾੜੀ ਦੀ ਸੰਗਤ ਨੇ ਜਿਹੜੇ ਗੇਟ ਬਣਾਏ ਹੋਏ ਨੇ, ਪਹਿਲਾਂ ਆਪਾਂ ਜਿਹੜਾ ਵਾ ਐਂਟਰ ਕੀਤੇ ਸੀ ਠਾਣੇਵਾਲ ਵਾਲੀ ਸਾਈਡ ਦੇ ਉੱਪਰੋਂ, ਫਿਰ ਬਾਅਦ ਵਿੱਚ ਆਪਾਂ ਜਦੋਂ ਗੇਟ ਦੇਖੇ ਤੇ ਆਪਾਂ ਗੇਟ ਜਿਹੜਾ ਵਿਊ ਲਿਆ ਆ,
ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ
ਤਕਰੀਬਨ 7-8 ਜਿਹੜੇ ਗੇਟ ਬਣਾਏ ਹੋਏ ਨੇ, ਬਹੁਤ ਵਧੀਆ ਝਲਾੜੀ ਦੀ ਸੰਗਤ ਵੱਲੋਂ, ਨੌਜਵਾਨ ਸਿੰਘ ਸਭਾ ਵੱਲੋਂ ਜਿਹੜਾ ਵਾ ਬਹੁਤ ਹੀ ਵਧੀਆ ਜਿਹੜਾ ਗੇਟ ਬਣਾਇਆ ਗਿਆ ਵਾ। ਲਾਈਟ ਦਾ ਪ੍ਰਬੰਧ ਕੀਤਾ ਗਿਆ ਹੈ ਸੰਗਤ ਵਾਸਤੇ। ਤੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੁਣ। ਤੁਸੀਂ ਗੁਰਦੁਆਰਾ ਸਾਹਿਬ ਪਿੰਡ ਠਾਣੇਵਾਲ ਦੇ ਵਿੱਚ ਬਾਬਾ ਜੋਗੀ ਪੀਰ ਜੀ ਦਾ ਦੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਪੱਗਾਂ ਤੇ ਫੁੱਲਾਂ ਦੇ ਨਾਲ ਜਿਹੜੀ ਸਜਾਵਟ ਕੀਤੀ ਹੋਈ ਆ। ਤੇ ਕੱਲ੍ਹ ਨੂੰ ਜਿਹੜਾ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਭੋਗ ਪੈਣਗੇ, ਉਪਰੰਤ ਉਸ ਤੋਂ ਬਾਅਦ ਦੀਵਾਨ ਸੱਜਣਗੇ। ਦੀਵਾਨ ਤੋਂ ਉਪਰੰਤ ਜਿਹੜੀ ਲਾਸਟ ਸਮਾਪਤੀ ਹੋਏਗੀ ਅਰਦਾਸ ਦੇ ਵਿੱਚ ਚੂਰਮੇ ਦਾ ਪ੍ਰਸ਼ਾਦ ਜਿਹੜਾ ਇੱਥੇ ਵਰਤਾਇਆ ਜਾਂਦਾ ਹੈ। ਤਕਰੀਬਨ ਜਿੰਨੇ ਵੀ ਗੁਰਦੁਆਰੇ ਨੇ, ਸਾਰੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਚੂਰਮੇ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਜੀ। ਤੁਸੀਂ ਦੇਖ ਸਕਦੇ ਹੋ ਬਾਬਾ ਜੋਗੀ ਪੀਰ ਜੀ ਦੀ ਜਿਹੜੀ ਜਗ੍ਹਾ ਹੈ ਇੱਧਰ ਬਣਾਈ ਹੋਈ ਹੈ, ਬਹੁਤ ਹੀ ਵਧੀਆ ਫੁੱਲਾਂ ਦੇ ਨਾਲ, ਚੁੰਨੀਆਂ ਦੇ ਨਾਲ, ਪੱਗਾਂ ਦੇ ਨਾਲ ਬਣਾਈ ਹੋਈ ਹੈ। ਆਪਾਂ ਤੁਹਾਨੂੰ ਦਰਬਾਰ ਸਾਹਿਬ ਵਾਲੀ ਸਾਈਡ ਨੂੰ ਉੱਪਰ ਨੂੰ ਲੈ ਕੇ ਜਾ ਰਹੇ ਹਾਂ ਜੀ। ਦਰਬਾਰ ਸਾਹਿਬ ਤੁਹਾਨੂੰ ਅੰਦਰ ਵਾਲੀ ਸਾਈਡ ਤੋਂ ਦਿਖਾਵਾਂਗੇ ਜੀ। ਇਹ ਪੌੜੀਆਂ ਚੜ੍ਹ ਕੇ ਜਿਹੜਾ ਦਰਬਾਰ ਸਾਹਿਬ ਉੱਪਰ ਬਣਾਇਆ ਹੋਇਆ ਜੀ ਗੁਰਦੁਆਰਾ ਸਾਹਿਬ।
ਸਾਡੇ ਸਲਵਿੰਦਰ ਭਾਜੀ ਸਾਡੇ ਨਾਲ ਗਏ ਹੋਏ ਸੀ ਵੀਡੀਓ ਸ਼ੂਟ ਕਰਨ ਵਾਸਤੇ। ਆਪਾਂ ਇਹਨਾਂ ਨੂੰ ਕਿਹਾ ਕਿ ਆਪਾਂ ਸੇਵਾ ਦਾ ਮੌਕਾ ਇਸ ਵਾਰ ਲੈਣਾ ਹੈ ਤੇ ਸੇਵਾ ਕਰਨੀ ਹੈ, ਤੇ ਵੀਰ ਜੀ ਨੇ ਸਾਨੂੰ ਨਾਂਹ ਨਹੀਂ ਕੀਤੀ, ਸਾਡੇ ਨਾਲ ਉਸੇ ਵੇਲੇ ਚੱਲ ਪਏ ਜੀ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ। ਇਹਨਾਂ ਨੂੰ ਵੀ ਅੱਜ ਗੁਰਦੁਆਰਾ ਸਾਹਿਬ ਜੀ ਦੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਜਿਹੜੇ ਸਾਡੇ ਮਾਝੇ ਏਰੀਏ ਦੇ ਵਿੱਚ ਪੈਂਦੇ ਨੇ, ਆਪਾਂ ਉਹਨਾਂ ਦੇ ਜਿਹੜੇ ਸਾਡੇ ਨਗਰ ਦੇ ਲਾਗੇ ਪੈਂਦੇ ਨੇ ਤੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਵਾ ਰਹੇ ਹਾਂ ਜੀ ਸੰਗਤ ਨੂੰ। ਇਸ ਵਾਰ ਵੀਡੀਓ ਬਣਾ ਕੇ, ਨਵੇਂ ਤਰੀਕੇ ਦੇ ਨਾਲ ਵਲੌਗ ਬਣਾ ਕੇ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਥਾਣੇਵਾਲ ਤੇ ਨਗਰ ਝਲਾੜੀ ਵੱਲੋਂ ਜਿਹੜਾ ਗੁਰਦੁਆਰਾ ਸਾਹਿਬ ਜੀ ਦੀ ਸਜਾਵਟ ਕੀਤੀ ਹੋਈ ਆ ਤੇ ਦਾਸ ਜਿਹੜਾ ਨਮਸਕਾਰ ਕਰ ਰਿਹਾ ਜੀ। ਪਿਆਰੀ ਸਾਧ ਸੰਗਤ ਜੀ, ਮੈਂ ਇਸ ਵੀਡੀਓ ਦੇ ਵਿੱਚ ਜੋ ਇਤਿਹਾਸ ਵੀ ਲਿਖਿਆ ਹੋਇਆ ਹੈ ਤੇ ਮੈਂ ਉਸ ਦੀ ਵੀ ਜਿਹੜੀ ਵੀਡੀਓ ਬਣਾਈ ਹੋਈ ਆ, ਨਾਲ ਦੀ ਨਾਲ ਕਲਿੱਪ ਜਿਹੜੀ ਐਡ ਕੀਤੀ ਹੋਈ ਆ ਜੀ। ਤੇ ਜਿਸ ਕਿਸੇ ਨੇ ਵੇਖਣੀ ਹੋਵੇ ਤੇ ਮੈਂ ਸ਼ਾਰਟ ਦੇ ਵਿੱਚ ਜਿਹੜੀ ਆ ਉਹ ਮੈਂ ਕਲਿੱਪ ਜਿਹੜੀ ਆ ਬਾਬਾ ਜੋਗੀ ਪੀਰ ਜੀ ਦਾ ਇਤਿਹਾਸ ਜੋ ਵੀ ਹੈ ਸਾਨੂੰ ਮਿਲਿਆ ਅੱਜ ਪਿੰਡ ਖਾਨਪੁਰ ਦੇ ਵਿੱਚੋਂ, ਤੇ ਆਪਾਂ ਉਹ ਜਿਹੜੇ ਤੁਹਾਨੂੰ ਦਿਖਾ ਦਾਂਗੇ ਜੀ, ਤੁਸੀਂ ਪੜ੍ਹ ਸਕਦੇ ਹੋ।